ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਉੱਨੀ ਚੇਤ ਸ਼ਹਿਨਸ਼ਾਹੀ ਸੰਮਤ ਇੱਕ ਅੰਗਰੇਜ਼ ਸਿੰਘ ਦੇ ਗ੍ਰਹਿ ਮਘੋਵਾਲੀ ਜੰਮੂ। ਗਲਾਸ ਕਹੇ ਮੇਰਾ ਇੱਕੋ ਰੂਪ ਇੱਕ ਗੱਲ ਦੀ ਆਸ, ਠਠਿਆਰ ਘੜਤ ਨਾ ਕੋਇ ਘੜਾਈਆ। ਜਿਸ ਦੇ ਨਾਲ ਪ੍ਰੇਮੀ ਪਿਆਰ ਦੀ ਬੁਝਾਉਣ ਪਿਆਸ, ਤ੍ਰਿਸ਼ਨਾ ਤ੍ਰਿਖਾ ਦੂਰ ਕਰਾਈਆ। ਉਹ ਵਸਤ ਰਾਮ ਦੇ ਪਾਸ ਅਨਮੁੱਲੜੀ ਕੋਲ ਟਿਕਾਈਆ। ਸੀਤਾ ਦਾ ਸਾਥ ਸੋਹਣਾ ਸੰਗ ਜਣਾਈਆ। ਲਛਮਣ ਦਿੱਤਾ ਆਖ ਆਪਣੀ ਖਾਹਿਸ਼ ਦ੍ਰਿੜਾਈਆ। ਕਲਯੁਗ ਦਾ ਖੇਲ ਤਮਾਸ਼ ਆਪਣਾ ਰੂਪ ਪ੍ਰਗਟਾਈਆ। ਭਗਤਾਂ ਦਾ ਨਿਵਾਸ ਨੇਤਰ ਨੈਣ ਦਰਸਾਈਆ। ਸ਼ਿਵਜੀ ਦਾ ਕੈਲਾਸ਼ ਬੈਠਾ ਸੀਸ ਨਿਵਾਈਆ। ਬ੍ਰਹਮਾ ਦਾ ਇਤਿਹਾਸ ਦੇਵੇ ਸੱਚ ਗਵਾਹੀਆ। ਵਿਸ਼ਨੂੰ ਦਾ ਸਵਾਦ ਰਸ ਅਗੰਮੀ ਰਿਹਾ ਵਖਾਈਆ। ਪੁਰਖ ਅਕਾਲ ਦੇਵਨਹਾਰਾ ਦਾਤ ਵਸਤ ਇੱਕ ਵਰਤਾਈਆ। ਸਭ ਦੀ ਮਿਲ ਕੇ ਇੱਕ ਜਮਾਤ ਸੋਹਣਾ ਰੰਗ ਵਿਖਾਈਆ। ਭਿੰਨੜੀ ਰੈਣ ਨਾਲ ਗਈ ਨਾਚ ਘੁੰਗਟ ਮੁਖ ਉਠਾਈਆ। ਮਿਲ ਕੇ ਸਭ ਨੇ ਕੀਤੀ ਇੱਕ ਬਾਤ ਮਤਾ ਲਿਆ ਪਕਾਈਆ। ਕਿਸ ਵੇਲੇ ਫੇਰ ਹੋਵੇ ਇਤਫਾਕ ਮਿਲੀਏ ਚਾਈਂ ਚਾਈਆਂ। ਦੋਏ ਜੋੜ ਕੇ ਹਾਥ ਸਾਰੇ ਬੇਨੰਤੀ ਰਹੇ ਸੁਣਾਈਆ। ਅੱਗੋਂ ਕਿਹਾ ਪੁਰਖ ਅਵਿਨਾਸ਼ ਪਰਦਾ ਦਿਆਂ ਉਠਾਈਆ। ਤੁਰ ਸੰਦੇਸ਼ਾ ਦੇਵਾਂ ਸਾਚ ਸੱਚ ਕਰਾਂ ਪੜ੍ਹਾਈਆ। ਜਿਸ ਦਾ ਮਤਲਬ ਕੋਈ ਨਹੀਂ ਅਰਥ ਅਰਥਾਤ ਅਥਵਾ ਆਪਣਾ ਹੁਕਮ ਮਨਾਈਆ। ਜਿਸ ਵੇਲੇ ਨਿਰਗੁਣ ਧਾਰ ਆਵਾਂ ਲੋਕ ਮਾਤ ਨਿਰਵੈਰ ਫੇਰਾ ਪਾਈਆ। ਜੋਤੀ ਜੋਤ ਕਰਾਂ ਪ੍ਰਕਾਸ਼ ਸ਼ਬਦੀ ਡੰਕ ਛਨਵਾਈਆ। ਜੋਤੀ ਜੋਤ ਕਰਾਂ ਪ੍ਰਕਾਸ਼ ਸ਼ਬਦੀ ਸ਼ਬਦ ਡੰਕ ਛਨਵਾਈਆ। ਦੋ ਜਹਾਨਾਂ ਲੰਘ ਕੇ ਪੱਤਣ ਘਾਟ ਆਪਣਾ ਪੰਧ ਮੁਕਾਈਆ। ਪ੍ਰੇਮੀ ਪ੍ਰੀਤਮ ਹੋ ਕੇ ਭਗਤਾ ਕਰਾਂ ਤਲਾਸ਼ ਗੁਰਮੁਖਾਂ ਖੋਜ ਖੁਜਾਈਆ। ਬਾਹਰ ਭੀਤਰ ਵੇਖਾਂ ਸਾਸ ਸਾਹ ਸਾਹ ਲੇਖ ਚੁਕਾਈਆ। ਸਾਚੇ ਮੰਡਲ ਪਾਵਾਂ ਰਾਸ ਗੋਪੀ ਕਹਨ ਨਚਾਈਆ। ਪਰਦਾ ਲਾਹ ਕੇ ਪ੍ਰਿਥਮੀ ਆਕਾਸ਼ ਧਰਨੀ ਧਰਤ ਧਵਲ ਸੋਭਾ ਪਾਈਆ। ਭਾਗ ਲਗਾ ਕੇ ਸੋਹਣੀ ਖਾਟ ਆਸਣ ਸਿੰਘਾਸਣ ਦਿਆਂ ਵਡਿਆਈਆ। ਚੌਥੇ ਯੁੱਗ ਦੀ ਮੇਟ ਕੇ ਵਾਟ ਵਟਣਾ ਗੁਰਮੁਖਾਂ ਦਿਆਂ ਚੜ੍ਹਾਈਆ। ਲਛਮਣ ਜਿਸ ਇੱਕ ਗੱਲ ਦੀ ਆਸ ਉਹ ਪੂਰੀ ਦਿਆਂ ਕਰਾਈਆ। ਜਨ ਭਗਤਾਂ ਦਾ ਬਣ ਕੇ ਬਾਪ ਜਨ ਭਗਤਾਂ ਦਾ ਬਣ ਕੇ ਬਾਪ ਬੱਚਿਆਂ ਵਾਂਗ ਗੋਦ ਉਠਾਈਆ। ਰੂਹ ਬੁੱਤ ਦੋਵੇਂ ਕਰਕੇ ਪਾਕ ਪਵਿੱਤਰ ਦਿਆਂ ਬਣਾਈਆ। ਲੇਖੇ ਲਾ ਕੇ ਮਾਟੀ ਖਾਕ ਖਾਮ ਖਾਮ ਖਾਂ ਕਰਾਂ ਸਫਾਈਆ। ਦੋ ਜਹਾਨਾਂ ਬਣ ਕੇ ਸੱਜਣ ਸਾਕ ਤੁਰਦਾ ਸੰਗ ਵਿਖਾਈਆ। ਏਥੇ ਉਥੇ ਦੇ ਨਜਾਤ ਸਿਰ ਆਪਣਾ ਹੱਥ ਰਖਾਈਆ। ਕੂੜੀ ਕਿਰਿਆ ਨਾਲ ਇਹ ਵਫਾਤ ਮਲਕੁਲ ਮੌਤ ਨਾ ਕੋਇ ਡਰਾਈਆ। ਭੇਵ ਦੱਸਾਂ ਨਾਲ ਵਜ਼ਾਹਤ ਪਰਦਾ ਦਿਆਂ ਉਠਾਈਆ। ਰਹਿਣ ਦੇਵਾਂ ਨਾ ਕੋਈ ਰਫਾਕ ਰਫੀਕ ਦਿਆਂ ਜਣਾਈਆ। ਰੂਪ ਧਰ ਕੇ ਆਪਣਾ ਵਾਹਿਦ, ਲਾ ਸ਼ਰੀਕ ਸੇਵ ਕਮਾਈਆ। ਸੱਚ ਕਾਨੂੰਨ ਕਰਕੇ ਆਇਦ, ਵੇਖਾ ਥਾਉ ਥਾਈਆਂ। ਸੱਚ ਕਾਨੂੰਨ ਕਰਕੇ ਆਇਦ, ਵੇਖਾਂ ਥਾਉ ਥਾਈਆਂ। ਸਤ ਧਰਮ ਕਰਨਾ ਰਾਇਜ, ਰਜੂ ਸਭ ਦੀ ਦਿਆਂ ਬਦਲਾਈਆ। ਸ੍ਰਿਸ਼ਟੀ ਦੇ ਕੋਲੋਂ ਹੋ ਕੇ ਗਾਇਬ, ਭਗਤਾਂ ਆਪਣਾ ਦਰਸ ਦਿਖਾਈਆ। ਇਹੋ ਖੇਲ ਹੋਵੇ ਅਜਾਇਬ, ਅਜਬ ਲੀਲਾ ਦਿਆਂ ਵਰਤਾਈਆ। ਜੁਗ ਚੌਂਕੜੀ ਜੁਗ ਚੌਕੜੀ ਜੋ ਨਾਮ ਦੀ ਕਰਕੇ ਰੱਖੀ ਕਫਾਇਤ, ਮਹਿਬੂਬ ਹੋ ਕੇ ਝੋਲੀ ਦੇਵਾਂ ਪਾਈਆ। ਝੂਠੀ ਕੱਟ ਕੇ ਸ਼ਰਾ ਸ਼ਰਾਇਤ, ਸ਼ਰੀਅਤ ਆਪਣੀ ਦਿਆਂ ਵਿਖਾਈਆ। ਚਰਨ ਪ੍ਰੀਤੀ ਕਰਕੇ ਚਰਨ ਪ੍ਰੀਤੀ ਕਰਕੇ ਅਨਾਇਤ, ਅਨਾਇਤ ਦੇ ਅਨਾਇਤ ਬੁੱਲ੍ਹੇ ਦੇ ਪੀਰਾਂ ਵਰਗੇ ਗੁਰਮੁਖ ਦਿਆਂ ਬਣਾਈਆ। ਜਿਹੜੀ ਮੰਨੀ ਜਿਹੜੀ ਮਨੀ ਸਿੰਘ ਦੱਸ ਕੇ ਗਏ ਵਲਾਇਤ, ਉਹ ਵਲਵਲੇ ਅੰਦਰੋਂ ਦਿਆਂ ਕਢਾਈਆ। ਜਿੱਧਰ ਜਾਣ ਉਧਰ ਆਪਣੀ ਕਰਾਂ ਹਮਾਇਤ, ਹਮ ਸਾਜਣ ਹੋ ਕੇ ਨਜ਼ਰੀ ਆਈਆ। ਸਭ ਦੀ ਪੂਰੀ ਕਰਕੇ ਖਾਹਿਸ਼, ਖਾਹਿਸ਼ ਆਪਣੀ ਨਾਲ ਮਿਲਾਈਆ। ਚਰਨ ਦੁਆਰੇ ਕਰਕੇ ਰਹਾਇਸ਼, ਆਰਾਮਗਾਹ ਇੱਕ ਵਿਖਾਈਆ। ਜਿਸ ਮੰਦਰ ਦੀ ਕਿਸੇ ਨਹੀਂ ਕੀਤੀ ਪੈਮਾਇਸ਼, ਜਿਸ ਮੰਦਰ ਦੀ ਕਿਸੇ ਨਹੀਂ ਕੀਤੀ ਪੈਮਾਇਸ਼, ਉੱਥੇ ਉਸੇ ਥਾਂ ਧਾਮ ਬਹਾਈਆ। ਜਿਸ ਮੰਦਰ ਦੀ ਕਿਸੇ ਨਹੀਂ ਕੀਤੀ ਪੈਮਾਇਸ਼, ਉਸੇ ਧਾਮ ਬਹਾਈਆ। ਇਹੋ ਭਗਤਾਂ ਨੂੰ ਸੱਚੀ ਖੈਰਾਇਤ, ਬਿਨ ਮੰਗਿਆਂ ਝੋਲੀ ਪਾਈਆ। ਭਗਤ ਭਗਵਾਨ ਦੀ ਸਦਾ ਇਕੱਠੀ ਚੜ੍ਹਦੀ ਰਹੇ ਜਨੇਤ, ਲਾੜੇ ਧੁਰ ਦੇ ਦਿਆਂ ਬਣਾਈਆ। ਦਰਸ਼ਨ ਦਿੰਦਾ ਰਹਾਂ ਨੇਤ ਨੇਤ, ਨੇਤਰ ਨਿਜ ਕਰ ਰੁਸ਼ਨਾਈਆ। ਜਿਹੜੇ ਗੋਬਿੰਦ ਪਿੱਛੇ ਹੋ ਗਏ ਖੇਤ, ਆਪਣਾ ਆਪ ਕਟਾਈਆ। ਜਿਹੜੇ ਗੋਬਿੰਦ ਪਿੱਛੇ ਹੋ ਗਏ ਖੇਤ, ਆਪਣਾ ਆਪ ਕਟਾਈਆ। ਉਹਨਾਂ ਨਾਲ ਕਰਕੇ ਹੇਤ ਧੁਰ ਦਾ ਮੇਲਾ ਸਹਿਜ ਸੁਭਾਈਆ। ਜਿਸ ਨੂੰ ਲੱਭਦੇ ਗਏ ਕੇਤੀ ਕੇਤ, ਕੋਟਨ ਕੋਟ ਫੇਰੀਆਂ ਪਾਈਆ। ਜਿਸ ਦਾ ਨਾਮ ਰਾਗਾਂ ਨਾਦਾਂ ਸ਼ਬਦਾਂ ਧੁਨਾਂ ਵਿੱਚ ਗਾਉਂਦੇ ਵਿਸ਼ੇਸ਼, ਵਿਸ਼ਨ ਬ੍ਰਹਮਾ ਸ਼ਿਵ ਧਿਆਨ ਲਗਾਈਆ। ਜਿਸ ਦਾ ਜਸ ਗਾਉਂਦੇ ਸਹੰਸਰ ਮੁਖ ਵਾਲੇ ਸ਼ੇਸ਼, ਸੋਹਣੀ ਸੇਜ ਬਣਾਈਆ। ਜਿਸ ਦਾ ਜਸ ਗਾਉਂਦੇ ਸਹੰਸਰ ਮੁਖ ਵਾਲੇ ਸ਼ੇਸ਼, ਸੋਹਣੀ ਸੇਜ ਬਣਾਈਆ। ਜਿਸ ਨੂੰ ਆਦਿ ਜੁਗਾਦਿ ਜੁਗ ਚੌਂਕੜੀ ਸਭ ਨੇ ਮੰਨਿਆ ਇੱਕ ਨਰੇਸ਼, ਨਰ ਨਿਰੰਕਾਰ ਇੱਕ ਅਖਵਾਈਆ। ਸੋ ਭਗਤ ਸੁਹੇਲਾ ਗ੍ਰਹਿ ਭਗਤਾਂ ਬਣੇ ਦਰਵੇਸ਼, ਦਰਦੀ ਹੋ ਕੇ ਅਲਖ ਜਗਾਈਆ। ਇੱਕ ਗੱਲ ਕਹੇ ਮੇਰੀ ਆਸ ਏਕ, ਇੱਕੋ ਦਿਆਂ ਜਣਾਈਆ। ਪਰਮ ਪੁਰਖ ਪ੍ਰਭ ਪਰਮ ਪੁਰਖ ਪ੍ਰਭ ਜਨ ਭਗਤਾਂ ਬੁੱਧੀ ਕਰੇ ਵਿਵੇਕ, ਮਨ ਮਤ ਪਰੇ ਹਟਾਈਆ। ਨਿਰਗੁਣ ਹੋ ਕੇ ਸਰਗੁਣ ਨਾਲ ਲਏ ਖੇਡ, ਖਲਾਰੀ ਆਪਣਾ ਫੇਰਾ ਪਾਈਆ। ਜਿਸ ਗੱਲ ਦੀ ਆਸ ਪਿੱਛੇ ਸਭ ਨੂੰ ਦਿੱਤਾ ਭੇਜ, ਉਹ ਗਲਾਸ ਆਪਣਾ ਦੇ ਸਮਝਾਈਆ। ਸ਼ਹਿਬਰ ਲੱਗੀ ਅੰਮ੍ਰਿਤ ਬਰਖੇ ਦੇਸ ਪਰਦੇਸ, ਦੈ ਦਿਸ਼ਾ ਠੰਡਕ ਇੱਕ ਵਰਤਾਈਆ। ਗੱਲ ਆਸ ਕਹੇ ਮੈਨੂੰ ਮਿਲ ਗਈ ਸੱਚੀ ਟੇਕ, ਟਿਕ ਟਿਕੀ ਧਿਆਨ ਜਿਸ ਦੇ ਵਿੱਚ ਰਖਾਈਆ। ਜਨ ਭਗਤੋ ਤੁਸੀਂ ਸਮਝੋ ਨਾ ਕੋਈ ਕੂੜ ਕੂੜਿਆਰਾ ਭੇਖ, ਪਖੰਡੀ ਪਖੰਡ ਰਿਹਾ ਰਚਾਈਆ। ਜਿਹੜਾ ਮਾਲਕ ਉਸੇ ਦਾ ਦੇਸ, ਦੇਸਾਂ ਦਾ ਮਾਲਕ ਆਪੇ ਵੇਖ ਵਿਖਾਈਆ। ਧਰਨੀ ਕਹੇ ਜਿਸ ਮੇਰੇ ਉੱਤੇ ਬਹਿ ਕੇ ਲਿਖੇ ਲੇਖ, ਲਹਿਣੇ ਦਿੱਤੇ ਚੁਕਾਈਆ। ਮੈਂ ਆਪਣੇ ਨੇਤਰ ਸਾਚੇ ਨੈਣ ਇਸੇ ਦੇ ਕੀਤੇ ਭੇਟ। ਮੈਂ ਆਪਣੇ ਨੇਤਰ ਸਾਚੇ ਨੈਣ ਇਸੇ ਦੇ ਕੀਤੇ ਭੇਟ, ਇਸੇ ਦੀ ਝੋਲੀ ਪਾਈਆ। ਗੁਰਮੁਖੋ ਤੁਸੀਂ ਸਨਮੁਖ ਹੋਵੋ ਪੇਸ਼, ਸਾਹਮਣੇ ਨਜ਼ਰੀ ਆਈਆ। ਮਨ ਕਾਮਨਾ ਭਗਤ ਭਗਵੰਤ ਤੇ ਅੰਦਰ ਕਦੇ ਨਾ ਹੋਵੇ ਕਲੇਸ਼। ਕੂੜਾ ਝਗੜਾ ਦੇਣਾ ਮਿਟਾਈਆ। ਤੁਰਦਾ ਸੁਆਮੀ ਸਦਾ ਕੋਲ ਰਹੇ ਹਮੇਸ਼, ਵਿਛੜ ਕਦੇ ਨਾ ਜਾਈਆ। ਰਲ ਮਿਲ ਧਰਨੀ ਕਹੇ ਇਕੱਠੇ ਕਰੀਏ ਇੱਕ ਆਦੇਸ਼, ਸਜਦਾ ਸੀਸ ਨਿਵਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਤੂੰ ਸਭ ਦਾ ਮਾਲਕ, ਸਭ ਨੂੰ ਕਰਦੇ ਏਕ। ਚਰਨ ਪ੍ਰੀਤੀ ਬਖਸ਼ ਕੇ ਟੇਕ ਟਿੱਕਾ ਮਸਤਕ ਨਾਮ ਦੇ ਲਗਾਈਆ। ਅਨਾਇਤ ਕਹੇ ਕੀ ਕੀਤਾ ਗਜ਼ਬ, ਪਰਵਰਦਗਾਰ ਮੈਨੂੰ ਦੇ ਜਣਾਈਆ। ਭਗਤਾਂ ਦਾ ਇਕੱਠ ਕਰਕੇ ਵਫਦ ਮਿਹਰ ਨਜ਼ਰ ਨਾਲ ਤਰਾਈਆ। ਸ੍ਰੀ ਭਗਵਾਨ ਕਹੇ ਭਗਤਾਂ ਦਾ ਇਕੱਠਾ ਕਰਕੇ ਵਫਦ ਮਿਹਰ ਨਜ਼ਰ ਨਾਲ ਤਰਾਈਆ। ਸ੍ਰੀ ਭਗਵਾਨ ਕਹੇ ਮੈਂ ਇੱਕੋ ਗਾਇਆ ਸ਼ਬਦ, ਇਧਰੋਂ ਪੁੱਟ ਕੇ ਇੱਧਰ ਲਿਆ ਲਗਾਈਆ। ਨਾ ਦੀਨ ਰਿਹਾ ਨਾ ਮਜ਼ਹਬ, ਨਾ ਜ਼ਾਤ ਪਾਤ ਜਣਾਈਆ। ਇਹਨਾਂ ਮੇਰਾ ਕੀਤਾ ਅਦਬ, ਅਦਾਬ ਕਰਕੇ ਇਹਨਾਂ ਸੀਸ ਝੁਕਾਈਆ। ਅੰਦਰ ਮਾਰ ਕੇ ਆਪਣੀ ਰਮਜ਼ ਇਸ਼ਾਰਾ ਇੱਕ ਵਿਖਾਈਆ। ਇਹਨਾਂ ਦਾ ਲੇਖਾ ਬਣ ਗਿਆ ਵਾਂਗ ਸ਼ਮਸ, ਸ਼ਮਾ ਦੇ ਪਰਵਾਨੇ ਪਰਵਾਨਿਆਂ ਨਾਲੋਂ ਚੰਗੇ ਭਗਤ ਭਗਵਾਨ ਰਿਹਾ ਬਣਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਮਿਹਰ ਨਜ਼ਰ ਨਾਲ ਤਰਾਈਆ। ਅਨਾਇਤ ਕਹੇ ਇਧਰੋਂ ਪੁੱਟਣਾ ਇੱਧਰ ਲਾਉਣਾ, ਇਹ ਤੇਰਾ ਹੁਕਮ ਰਜ਼ਾਈਆ। ਪੁਰਖ ਅਕਾਲ ਕਿਹਾ ਮੈਂ ਮਾਰਗ ਇੱਕ ਚਲਾਉਣਾ, ਜਿਸ ਕਾਰਨ ਚੱਲਦਿਆਂ ਫਿਰਦਿਆਂ ਪਾਰ ਲੰਘਾਈਆ। ਜਗਤ ਕਿਆਰੀਆਂ ਵਿੱਚ ਨਹੀਂ ਬਹਾਉਣਾ, ਪਨੀਰੀ ਹੱਥ ਨਾ ਕੋਈ ਉਠਾਈਆ। ਮਿਹਰ ਨਜ਼ਰ ਨਾਲ ਜਨ ਭਗਤ ਤਰਾਉਣਾ, ਆਪਣੇ ਰੰਗ ਰੰਗਾਈਆ। ਤੂੰ ਸੀ ਇੱਕ ਬੁੱਲ੍ਹਾ ਸਮਝਾਉਣਾ, ਭੁੱਲੇ ਪੰਧ ਲਗਾਈਆ। ਪੁਰਖ ਅਕਾਲ ਕਹੇ ਮੈਂ ਆਪਣਾ ਮਾਰਗ ਲਾਉਣਾ, ਸਤ ਧਰਮ ਨਾਲ ਰਲਾਈਆ। ਕਲਯੁਗ ਅੰਦਰ ਸਤਯੁਗ ਵਰਤਾਉਣਾ, ਤੁਰ ਦਾ ਹੁਕਮ ਜਣਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਦੇਵਣਹਾਰਾ ਸਾਚਾ ਵਰ, ਸ਼ਾਹ ਪਾਤਸ਼ਾਹ ਸੱਚਾ ਸ਼ਹਿਨਸ਼ਾਹੀਆ।
ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।